ਅਸੀਂ ਕਰਾਂਗੇ ਵੀ ਇਹ ਪਿੱਲਰ ਪੁੱਲਰ ਤੋੜੋ ਤੇ, ਪਰ ਸਾਡੀ ਪ੍ਰੋਬਲਮ ਸਮਝਣ ਦੀ ਕੋਸ਼ਿਸ਼ ਕੋਈ ਵੀ ਨਹੀਂ ਕਰ ਰਿਹਾ ਜੀ। ਹਾਲਾਂਕਿ ਜਾਣਦੇ ਸਾਰੇ ਆ ਪ੍ਰੋਬਲਮ ਨੂੰ, ਪ੍ਰੋਬਲਮ ਕੀ ਹੈ ਵੀ ਗੱਡੀ ਲੱਗਦੀ ਹੈ ਸਿੱਧੀ ਆ ਕੇ ਸ਼ਟਰ ਦੇ ਅੱਗੇ ਲੱਗ ਜਾਂਦੀ ਹੈ। ਅਸੀਂ ਦੁਕਾਨ ਤੇ ਆ ਕੇ ਪਹਿਲੇ ਖੋਲੀਏ ਕਿਵੇਂ? ਸਾਨੂੰ ਪਹਿਲੇ ਇਹੀ ਮਸਲਾ ਆ ਜਾਂਦਾ ਵੀ ਥੜੀ ਤੱਕ ਕਿਵੇਂ ਪਹੁੰਚੀਏ। ਚਲੋ ਖੋਲ੍ਹਣ ਦੀ ਤਾਂ ਗੱਲ ਦੂਰ ਦੀ ਹੈ। ਸਾਡਾ ਕੋਈ ਕਸਟਮਰ ਆ ਜੇ, ਜਾਂ ਤਾਂ ਉਹ ਗੱਡੀ ਨੂੰ ਟੱਪ ਕੇ ਆਵੇ ਤੇ ਜਾਂ ਉਹ ਥੜੀਆਂ ਤੋਂ ਚੜ੍ਹ ਚੜ੍ਹ ਕੇ ਆਵੇ, ਸਾਡੇ ਪੂਰਾ ਜਾਮ ਹੋ ਜਾਂਦਾ। ਤੁਹਾਨੂੰ ਵੀਡੀਓ ਵੀ ਦਿਖਾ ਸਕਦੇ ਹਾਂ ਜੀ, ਫੋਟੋ ਵੀ ਖਿੱਚ ਕੇ ਰੱਖੀਆਂ ਹੋਈਆਂ ਸਾਰੀਆਂ। ਇੱਥੋਂ ਲੈ ਕੇ ਐ ਲਾਈਨ ਬਣਦੀ ਗੱਡੀਆਂ ਦੀ, ਅੰਦਰ ਤੱਕ ਨਹੀਂ ਕੋਈ ਵੜ ਸਕਦਾ ਗਾ। ਇਹ ਸਾਡੀ ਪ੍ਰੋਬਲਮ ਹੈ। ਸਾਡੀ ਪ੍ਰੋਬਲਮ ਸਮਝੇ ਬਿਨਾ ਡੱਬੇ 'ਚ ਕੀ ਜਾਂਦੇ ਆ, ਪਿੱਲਰ ਵੀ ਟੁੱਟ ਜਾਊਗਾ, ਤੋੜ ਦਿੰਦੇ ਆ, ਕੋਈ ਗੱਲ ਨਹੀਂ। ਜਿਵੇਂ ਚਲੋ ਸੰਵਿਧਾਨਿਕ ਰੂਪ ਨਾਲ ਇਹ ਨਹੀਂ ਹੈਗਾ ਸਹੀ, ਆਪਾਂ ਮੰਨਦੇ ਹਾਂ, ਪਰ ਸਾਨੂੰ ਇਸ ਕੰਡੀਸ਼ਨ ਤੇ ਲਿਆਉਣ ਵਾਲਾ ਕੌਣ ਹੈ? ਇਹ ਟ੍ਰੈਫਿਕ ਹੀ ਹੈ। ਅਸੀਂ ਕਹਿੰਦੇ ਸਾਡਾ ਮਸਲਾ ਹੱਲ ਕਰੋ, ਸਾਨੂੰ ਕੀ ਲੋੜ ਹੈ ਲਾਉਣ ਦੀ? ਆਹ ਮੁੰਡੇ ਵਿਚਾਰੇ ਉਹ ਦੁਖੀ, ਸਵੇਰੇ ਅੰਦਰ ਕਰੋ, ਬਾਹਰ ਕਰੋ ਅੰਦਰ। ਉਹਦੇ ਨਾਲੋਂ ਚੰਗਾ ਇਹ ਹੈ ਵੀ ਸਾਡਾ ਕੋਈ ਪਰਮਾਨੈਂਟ ਹੱਲ ਕਰ ਦਿਓ ਵੀ ਅਸੀਂ ਨਾ ਤਾਂ ਬਾਹਰ ਕੱਢੀਏ ਤੇ ਨਾ ਅੰਦਰ ਰੱਖੀਏ ਤੇ ਨਾ ਇੱਥੇ ਕੋਈ ਟੂ ਵੀਲਰ ਦੀ ਕੋਈ ਪ੍ਰੋਬਲਮ ਨਹੀਂ ਹੈ। ਮੇਨ ਪ੍ਰੋਬਲਮ ਹੈ ਫੋਰ ਵੀਲਰ।
ਠੀਕ ਹੈ।
ਇਹ ਪ੍ਰਸ਼ਾਸਨ ਹੀ ਖੁਦ ਕੋਈ ਲਾਈਨ ਲਾ ਦੇਵੇ ਹੈ ਜੀ, ਜਿਹਦੇ ਚ ਗੱਡੀ ਨਾ ਲੱਗੇ ਅੱਗੇ ਆ ਕੇ।
ਵੀ ਆਪ ਹੀ ਲਾ ਦੇਣ।
ਜਿਵੇਂ ਯੈਲੋ ਲਾਈਨ ਟਾਈਪ ਚ ਸੀਗਾ।
ਬਿਲਕੁਲ ਇਸ ਤਰ੍ਹਾਂ ਦੀ ਕੋਈ ਮਸਲਾ ਹੱਲ ਕਰੇ।
ਬਿਲਕੁਲ ਲਾਉਣ ਜੀ, ਅਸੀਂ ਤਾਂ ਨਾਲ ਆ।
ਇੱਕ ਕੋਈ ਟਾਈਮਿੰਗ ਨਹੀਂ ਹੈ ਨਾ, ਜਿਵੇਂ ਗੱਡੀ ਆ ਕੇ ਖੜੀ ਕਰਕੇ 12 ਨੰਬਰ ਸ਼ੋਪਿੰਗ ਕਰਨ ਚਲੇ ਗਏ। ਅੱਜ ਸਵੇਰੇ ਗੱਡੀ ਦਾ ਚਲਾਨ ਗੱਡੀ ਤੇ ਅੱਜ ਸੁਰਿੰਦਰ ਸਿੰਘ ਜੀ ਨੇ ਅੱਜ
ਇਹ ਰੋਜ਼ ਰੋਜ਼ ਆਪਾਂ ਤਮਾਸ਼ਾ ਕਰਦੇ ਵੀਰੇ, ਇੱਥੇ ਕੋਈ ਚੰਗੇ ਥੋੜੀ ਲੱਗਦੇ ਆ, ਨਾ ਤੇ ਇਹ ਫ੍ਰੀ ਹੈਗੇ ਨੇ।
ਭਰ ਲਿੱਤੀਆਂ ਗਈਆਂ, ਕੀ ਕਾਰਨ ਸੀ, ਕਿਹਨਾਂ ਦੇ ਆਰਡਰ ਸੀਗੇ ਜੀ?
ਇਹ ਸਰ ਮਾਨਯੋਗ ਆਪਣੇ ਡੀਸੀ ਮੈਮ ਕਮ ਕਮਿਸ਼ਨਰ ਸ਼ੈਨੂ ਦੁੱਗਲ ਜੀ ਅਤੇ ਮਾਨਯੋਗ ਮੇਅਰ ਸਾਹਿਬ ਵੱਲੋਂ ਕਾਫੀ ਕੰਪਲੇਂਟਸ ਪ੍ਰਾਪਤ ਹੋ ਰਹੀਆਂ ਸੀ ਜੈਨਗਰੀ ਰੋਡ ਦੀਆਂ ਵੀ ਸ਼ੌਪਕੀਪਰਸ ਨੇ ਖਾਲੀ ਡੱਬੇ ਲਗਾ ਲਗਾ ਕੇ ਕਾਫੀ ਇਨਕਰੋਚਮੈਂਟ ਕੀਤੀ ਹੈ ਰੋਡ ਤੇ ਹੀ, ਤਾਂ ਕਰਕੇ ਨਿਰਦੇਸ਼ ਦਿੱਤੇ ਕਿ ਵੀ ਇਹਨਾਂ ਤੇ ਤੁਰੰਤ ਕਾਰਵਾਈ ਕਰਕੇ ਰਿਪੋਰਟ ਕੀਤੀ ਜਾਵੇ।
ਸੁਰਿੰਦਰ ਜੀ, ਕਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜਾ ਹੈਗਾ ਇਹਨਾਂ ਨਾਲ ਸਮਰਥਨ ਦਿੱਤਾ ਜਾ ਰਿਹਾ ਜਿਵੇਂ ਦੁਕਾਨਦਾਰਾਂ?
ਇਹ ਰਿਕੁਐਸਟ ਹੈ ਵੀ ਜਿਹੜੇ ਦੁਕਾਨਦਾਰ ਨੇ ਆਪਣੀ ਹਦੂਦ ਦੇ ਅੰਦਰ ਰਹਿਣ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਜਿਹੜੀ ਅਬੋਹਰ 'ਚ ਕਾਫੀ ਜ਼ਿਆਦਾ ਹੈ ਤੇ ਹਸਪੀਟਲ ਵੀ ਆਪਣੇ ਅਬੋਹਰ 'ਚ ਘੱਟ ਹੀ ਨੇ। ਜਿਵੇਂ ਗੰਗਾ ਨਗਰ ਰੋਡ ਹੈ, ਉੱਥੇ ਵੀ ਜਿਹੜੇ ਫਰੂਟ ਵਾਲੀ ਰੇਹੜੀਆਂ ਸੀ ਆਪਾਂ ਅੰਦਰ ਕਰਵਾਈਆਂ, ਉਸ ਕਰਕੇ ਆਵਾਜਾਈ ਕਾਫੀ ਸਮੂਥ ਹੋਈ ਹੈ। ਮੇਰੀ ਇਹੀ ਹੁਣੇ ਰਿਕੁਐਸਟ ਹੈਗੀ ਹੈ, ਜਿਹੜੇ ਸ਼ੌਪਕੀਪਰਸ ਨੇ ਉਹ ਆਪਣੀ ਹਦੂਦ ਦੇ ਅੰਦਰ ਹੀ ਸਮਾਨ ਰੱਖਣ, ਤਾਂ ਜੋ ਜਿਹੜੀ ਟ੍ਰੈਫਿਕ ਹੈ ਉਹਨੂੰ ਸਹੀ ਤਰ੍ਹਾਂ ਕੰਟਰੋਲ ਕੀਤਾ ਜਾਵੇ।
ਅਸੀਂ ਕਰਾਂਗੇ ਵੀ ਇਹ ਪਿੱਲਰ ਪੁੱਲਰ ਤੋੜੋ ਤੇ, ਪਰ ਸਾਡੀ ਪ੍ਰੋਬਲਮ ਸਮਝਣ ਦੀ ਕੋਸ਼ਿਸ਼ ਕੋਈ ਵੀ ਨਹੀਂ ਕਰ ਰਿਹਾ ਜੀ। ਹਾਲਾਂਕਿ ਜਾਣਦੇ ਸਾਰੇ ਆ ਪ੍ਰੋਬਲਮ ਨੂੰ, ਪ੍ਰੋਬਲਮ ਕੀ ਹੈ ਵੀ ਗੱਡੀ ਲੱਗਦੀ ਹੈ ਸਿੱਧੀ ਆ ਕੇ ਸ਼ਟਰ ਦੇ ਅੱਗੇ ਲੱਗ ਜਾਂਦੀ ਹੈ।
ਪ੍ਰੋਬਲਮ ਤਾਂ ਮੇਨ ਪਾਰਕਿੰਗ ਦੀ ਹੈ ਨਾ।
ਅਸੀਂ ਦੁਕਾਨ ਤੇ ਆ ਕੇ ਪਹਿਲੇ ਖੋਲੀਏ ਕਿਵੇਂ? ਸਾਨੂੰ ਪਹਿਲੇ ਇਹੀ ਮਸਲਾ ਆ ਜਾਂਦਾ ਵੀ ਥੜੀ ਤੱਕ ਕਿਵੇਂ ਪਹੁੰਚੀਏ। ਚਲੋ ਖੋਲ੍ਹਣ ਦੀ ਤਾਂ ਗੱਲ ਦੂਰ ਦੀ ਹੈ। ਸਾਡਾ ਕੋਈ ਕਸਟਮਰ ਆ ਜੇ, ਜਾਂ ਤਾਂ ਉਹ ਗੱਡੀ ਨੂੰ ਟੱਪ ਕੇ ਆਵੇ ਤੇ ਜਾਂ ਉਹ ਥੜੀਆਂ ਤੋਂ ਚੜ੍ਹ ਚੜ੍ਹ ਕੇ ਆਵੇ, ਸਾਡੇ ਪੂਰਾ ਜਾਮ ਹੋ ਜਾਂਦਾ। ਤੁਹਾਨੂੰ ਵੀਡੀਓ ਵੀ ਦਿਖਾ ਸਕਦੇ ਹਾਂ ਜੀ, ਫੋਟੋ ਵੀ ਖਿੱਚ ਕੇ ਰੱਖੀਆਂ ਹੋਈਆਂ ਸਾਰੀਆਂ। ਇੱਥੋਂ ਲੈ ਕੇ ਐ ਲਾਈਨ ਬਣਦੀ ਗੱਡੀਆਂ ਦੀ, ਅੰਦਰ ਤੱਕ ਨਹੀਂ ਕੋਈ ਵੜ ਸਕਦਾ ਗਾ। ਇਹ ਸਾਡੀ ਪ੍ਰੋਬਲਮ ਹੈ। ਸਾਡੀ ਪ੍ਰੋਬਲਮ ਸਮਝੇ ਬਿਨਾ ਡੱਬੇ 'ਚ ਕੀ ਜਾਂਦੇ ਆ, ਪਿੱਲਰ ਵੀ ਟੁੱਟ ਜਾਊਗਾ, ਤੋੜ ਦਿੰਦੇ ਆ, ਕੋਈ ਗੱਲ ਨਹੀਂ। ਜਿਵੇਂ ਚਲੋ ਸੰਵਿਧਾਨਿਕ ਰੂਪ ਨਾਲ ਇਹ ਨਹੀਂ ਹੈਗਾ ਸਹੀ, ਆਪਾਂ ਮੰਨਦੇ ਹਾਂ, ਪਰ ਸਾਨੂੰ ਇਸ ਕੰਡੀਸ਼ਨ ਤੇ ਲਿਆਉਣ ਵਾਲਾ ਕੌਣ ਹੈ? ਇਹ ਟ੍ਰੈਫਿਕ ਹੀ ਹੈ। ਅਸੀਂ ਕਹਿੰਦੇ ਸਾਡਾ ਮਸਲਾ ਹੱਲ ਕਰੋ, ਸਾਨੂੰ ਕੀ ਲੋੜ ਹੈ ਲਾਉਣ ਦੀ? ਆਹ ਮੁੰਡੇ ਵਿਚਾਰੇ ਉਹ ਦੁਖੀ, ਸਵੇਰੇ ਅੰਦਰ ਕਰੋ, ਬਾਹਰ ਕਰੋ ਅੰਦਰ। ਉਹਦੇ ਨਾਲੋਂ ਚੰਗਾ ਇਹ ਹੈ ਵੀ ਸਾਡਾ ਕੋਈ ਪਰਮਾਨੈਂਟ ਹੱਲ ਕਰ ਦਿਓ ਵੀ ਅਸੀਂ ਨਾ ਤਾਂ ਬਾਹਰ ਕੱਢੀਏ ਤੇ ਨਾ ਅੰਦਰ ਰੱਖੀਏ ਤੇ ਨਾ ਇੱਥੇ ਕੋਈ ਟੂ ਵੀਲਰ ਦੀ ਕੋਈ ਪ੍ਰੋਬਲਮ ਨਹੀਂ ਹੈ। ਮੇਨ ਪ੍ਰੋਬਲਮ ਹੈ ਫੋਰ ਵੀਲਰ।
ਠੀਕ ਹੈ।
ਇਹ ਪ੍ਰਸ਼ਾਸਨ ਹੀ ਖੁਦ ਕੋਈ ਲਾਈਨ ਲਾ ਦੇਵੇ ਹੈ ਜੀ, ਜਿਹਦੇ ਚ
ਵੀ ਆਪ ਹੀ ਲਾ ਦੇਣ।
ਲਾ ਦੇਣ।
ਗੱਡੀ ਨਾ ਲੱਗੇ ਅੱਗੇ ਆ ਕੇ।
ਜਿਵੇਂ ਯੈਲੋ ਲਾਈਨ ਟਾਈਪ ਚ ਸੀਗਾ।
ਬਿਲਕੁਲ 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 ਲਾਉਣ ਜੀ, ਅਸੀਂ ਤਾਂ ਨਾਲ ਆ।
ਬਿਲਕੁਲ ਇਸ ਤਰ੍ਹਾਂ ਦੀ ਕੋਈ ਮਸਲਾ ਹੱਲ ਕਰੇ। ਇੱਕ ਕੋਈ ਟਾਈਮਿੰਗ ਨਹੀਂ ਹੈ ਨਾ, ਜਿਵੇਂ ਗੱਡੀ ਆ ਕੇ ਖੜੀ ਕਰਕੇ 12 ਨੰਬਰ ਸ਼ੋਪਿੰਗ ਕਰਨ ਚਲੇ ਗਏ। ਅੱਜ ਸਵੇਰੇ ਗੱਡੀ ਦਾ ਚਲਾਨ ਗੱਡੀ ਤੇ ਅੱਜ ਸੁਰਿੰਦਰ ਸਿੰਘ ਜੀ ਨੇ ਅੱਜ।
ਇਹ ਰੋਜ਼ ਰੋਜ਼ ਆਪਾਂ ਤਮਾਸ਼ਾ ਕਰਦੇ ਵੀਰੇ, ਇੱਥੇ ਕੋਈ ਚੰਗੇ ਥੋੜੀ ਲੱਗਦੇ ਆ, ਨਾ ਤੇ ਇਹ
ਭਰ ਲਿੱਤੀਆਂ ਗਈਆਂ, ਕੀ ਕਾਰਨ ਸੀ, ਕਿਹਨਾਂ ਦੇ ਆਰਡਰ ਸੀਗੇ ਜੀ?
ਇਹ ਸਰ ਮਾਨਯੋਗ ਆਪਣੇ ਡੀਸੀ ਮੈਮ ਕਮ ਕਮਿਸ਼ਨਰ ਸ਼ੈਨੂ ਦੁੱਗਲ ਜੀ ਅਤੇ ਮਾਨਯੋਗ ਮੇਅਰ ਸਾਹਿਬ ਵੱਲੋਂ ਕਾਫੀ ਕੰਪਲੇਂਟਸ ਪ੍ਰਾਪਤ ਹੋ ਰਹੀਆਂ ਸੀ ਜੈਨਗਰੀ ਰੋਡ ਦੀਆਂ ਵੀ ਸ਼ੌਪਕੀਪਰਸ ਨੇ ਖਾਲੀ ਡੱਬੇ ਲਗਾ ਲਗਾ ਕੇ ਕਾਫੀ ਇਨਕਰੋਚਮੈਂਟ ਕੀਤੀ ਹੈ ਰੋਡ ਤੇ ਹੀ, ਤਾਂ ਕਰਕੇ ਨਿਰਦੇਸ਼ ਦਿੱਤੇ ਕਿ ਵੀ ਇਹਨਾਂ ਤੇ ਤੁਰੰਤ ਕਾਰਵਾਈ ਕਰਕੇ ਰਿਪੋਰਟ ਦਿੱਤੀ ਜਾਵੇ।
ਸੁਰਿੰਦਰ ਜੀ, ਕਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜਾ ਹੈਗਾ ਇਹਨਾਂ ਨਾਲ ਸਮਰਥਨ ਦਿੱਤਾ ਜਾ ਰਿਹਾ ਜਿਵੇਂ ਦੁਕਾਨਦਾਰਾਂ?
ਇਹ ਰਿਕੁਐਸਟ ਹੈ ਵੀ ਜਿਹੜੇ ਦੁਕਾਨਦਾਰ ਨੇ ਆਪਣੀ ਹਦੂਦ ਦੇ ਅੰਦਰ ਰਹਿਣ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਜਿਹੜੀ ਅਬੋਹਰ 'ਚ ਕਾਫੀ ਜ਼ਿਆਦਾ ਹੈ ਤੇ ਹਸਪੀਟਲ ਵੀ ਆਪਣੇ ਅਬੋਹਰ 'ਚ ਘੱਟ ਹੀ ਨੇ। ਜਿਵੇਂ ਗੰਗਾਨਗਰ ਰੋਡ ਹੈ, ਉੱਥੇ ਵੀ ਜਿਹੜੇ ਫਰੂਟ ਵਾਲੀ ਰੇਹੜੀਆਂ ਸੀ ਆਪਾਂ ਅੰਦਰ ਕਰਵਾਈਆਂ, ਉਸ ਕਰਕੇ ਆਵਾਜਾਈ ਕਾਫੀ ਸਮੂਥ ਹੋਈ ਹੈ। ਮੇਰੀ ਇਹੀ ਹੁਣੇ ਰਿਕੁਐਸਟ ਹੈਗੀ ਹੈ, ਜਿਹੜੇ ਸ਼ੌਪਕੀਪਰਸ ਨੇ ਉਹ ਆਪਣੀ ਹਦੂਦ ਦੇ ਅੰਦਰ ਹੀ ਸਮਾਨ ਰੱਖਣ, ਤਾਂ ਜੋ ਜਿਹੜੀ ਟ੍ਰੈਫਿਕ ਹੈ ਉਹਨੂੰ ਸਹੀ ਤਰ੍ਹਾਂ ਕੰਟਰੋਲ ਕੀਤਾ ਜਾਵੇ।